ਦੇਖੋ,
ਇਹ ਕਦੋਂ ਤੁਹਾਡੇ ਧਿਆਨ ਚ ਆਇਆ ਮਾਮਲਾ?
ਮੈਂ ਤਾਂ ਜਸਟ ਹੁਣ, ਕਿਉਂਕਿ ਨਾ ਮੈਨੂੰ ਮੇਰੇ ਵਰਕਰ ਸਾਥੀਆਂ ਨੇ ਫੋਨ ਕੀਤੇ ਕਿ ਇੱਦਾਂ ਦਾ ਸਾਡਾ ਸਮਾਨ ਜਿਹੜਾ ਬਾਹਰ ਹੈ, ਔਰ ਜਦੋਂ ਮੈਂ ਮੌਕੇ 'ਤੇ ਪਹੁੰਚਿਆ ਤੇ ਉਦੋਂ ਸਮਾਨ ਜਿਹੜਾ ਵਰਕਰਾਂ ਨੇ ਅੰਦਰ ਰੱਖਤਾ ਸੀ।
ਯਾਰ
ਤੇ ਸਾਡੇ ਕੋਲ ਕੋਈ ਇਹਦਾ ਨੋਟਿਸ ਨਹੀਂ ਹੈ, ਕੋਈ ਸੰਮਨ ਨਹੀਂ ਹੈ, ਕੋਈ ਸਾਨੂੰ ਅੱਜ ਤੱਕ ਕਦੀ ਕੋਰਟ 'ਚ ਬੁਲਾਇਆ ਨਹੀਂ ਗਿਆ ਇਸ ਮਾਮਲੇ ਦੇ ਵਿੱਚ। ਤੇ ਅੱਜ ਅਗਰ ਉਹ ਲੋਕ ਇੱਦਾਂ ਜ਼ਬਰਦਸਤੀ ਨਾਲ ਤਾਲੇ ਲਾ ਗਏ ਜਾਂ ਸਮਾਨ ਚੱਕ ਕੇ ਲੈ ਰਹੇ ਸੀ, ਇਹ ਮਾੜੀ ਗੱਲ ਹੈ। ਅਗਰ ਕੋਰਟ ਦਾ ਕੋਈ ਆਰਡਰ ਹੈ ਤੇ ਕਮ ਐਟਲੀਸਟ ਸਾਨੂੰ ਇਨਫੋਰਮ ਕਰ ਦੇਣ। ਕੋਰਟ ਤੋਂ ਉੱਪਰ ਤਾਂ ਕੋਈ ਨਹੀਂ ਹੈ। ਵੀ ਰਿਸਪੈਕਟ ਦਾ ਕੋਰਟ।
ਸਰ, ਪੁਲਿਸ ਆਈ ਸੀ ਨਾਲ? ਜਦੋਂ ਉਹ ਆਈ ਸੀ ਨਾਲ, ਪੁਲਿਸ ਨੂੰ ਇਤਲਾਹ ਦਿੱਤੀ ਗਈ?
ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਜੀ। ਆ ਜਿਹੜੀ ਲੋਕਲ ਪੁਲਿਸ ਹੈ, ਮੈਂ ਜਦੋਂ ਕੋਤਵਾਲੀ SHO ਸਾਹਿਬ ਨੂੰ ਫੋਨ ਕੀਤਾ, ਉਹ ਕਹਿੰਦੇ ਸਾਨੂੰ ਕੁਝ ਨਹੀਂ ਪਤਾ ਇਹਦੇ ਬਾਰੇ।
ਸਰ, ਤੁਹਾਡੀ ਨੌਲੇਜ 'ਚ ਹੈ ਵੀ ਕੋਈ ਕੋਰਟ ਕੇਸ ਚੱਲਦਾ ਪਿਆ ਇਹਦੇ?
No, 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 not at all. ਸਾਡੇ ਆ ਯੂਥ ਦੇ ਪ੍ਰਧਾਨ ਨੇ ਆ ਹੈਪੀ। ਹਾਂਜੀ, ਹੈਪੀ ਬੁਲਾਓ, ਹੈਪੀ ਲਾਲੀ। ਉਹਨਾਂ ਨੂੰ ਕੁਝ ਨਹੀਂ ਪਤਾ, ਮੈਨੂੰ ਕੁਝ ਨਹੀਂ ਪਤਾ, ਸਾਡੇ ਦਿਹਾਤੀ ਦੇ ਪ੍ਰਧਾਨ ਨੂੰ ਕੁਝ ਨਹੀਂ ਪਤਾ, ਸਾਡੀ ਮਹਿਲਾ ਕਾਂਗਰਸ ਨੂੰ ਕੁਝ ਨਹੀਂ ਪਤਾ। ਇਸ
ਉਹ ਕਹਿੰਦੇ ਨੇ ਕਿ ਅਸੀਂ ਕੋਰਟ ਕੇਸ ਜਿੱਤੇ ਆ, ਅਸੀਂ ਤਾਂ ਕਰਕੇ ਫਿਰ ਇਹਦੇ ਸਮਾਨ ਵੀ ਅਸੀਂ ਤਾਂ ਕਰਕੇ ਬਾਹਰ ਕੱਢਿਆ ਹੈ।
ਉਹਨਾਂ ਨੇ ਆਰਡਰ ਦਿਖਾਇਆ, ਕਹਿੰਦੇ ਅਸੀਂ
ਦੋਸਤ, ਕੋਈ ਕੇਸ ਚੱਲਦਾ ਹੁੰਦਾ, ਕੋਈ ਜਿੱਤਦਾ, ਕੋਈ ਹਾਰਦਾ, ਦੋ ਲੋਕਾਂ ਦਾ ਪਤਾ ਹੁੰਦਾ ਨਾ, ਸਾਨੂੰ ਤਾਂ ਪਤਾ ਹੀ ਨਹੀਂ। ਅਸੀਂ ਇੰਨੇ ਯਾਰ ਪਾਗਲ ਥੋੜ੍ਹੀ ਆ, ਇੰਨੇ ਬੇਵਕੂਫ ਥੋੜ੍ਹੀ ਆ ਕਿ ਕੋਰਟ 'ਚ ਕੇਸ ਚੱਲ ਰਿਹਾ, ਅਸੀਂ ਹਾਰ ਰਹੇ ਜਿੱਤ ਰਹੇ ਹਾਂ, ਸਾਨੂੰ ਪਤਾ ਹੀ ਨਾ ਹੋਵੇ।
ਤੇ ਇੱਕ ਜੋ
ਕੋਈ ਸੰਮਨ ਵਗੈਰਾ ਇਸ਼ੂ ਹੋਏ?
ਨਾ, ਨੈਵਰ, ਵੀ ਨੈਵਰ ਰਿਸੀਵਡ ਕਦੀ।
ਉਹ ਕਹਿ ਰਹੇ ਨੇ ਕਿ ਜਿਹੜੇ ਅਸੀਂ ਤਾਲੇ ਆ ਕੇ ਲਾਏ ਸੀਗੇ, ਉਹ ਤਾਲੇ ਫਿਰ ਜਿਹੜੇ ਕਾਂਗਰਸ ਪਾਰਟੀ ਵੱਲੋਂ ਤੋੜੇ ਗਏ ਆ, ਤਾਲੇ ਜਿਹੜੇ ਲੱਗੇ।
ਕੋਈ ਕਾਂਗਰਸ ਪਾਰਟੀ ਨੇ ਤਾਲੇ ਨਹੀਂ ਤੋੜੇ। ਮੈਂ ਜਦੋਂ ਇੱਥੇ ਆਇਆ ਉਦੋਂ ਆ ਸਾਰਾ ਰੋਡ ਜਿੱਦਾਂ ਹੈ ਇੱਦਾਂ ਹੀ ਨਜ਼ਰ ਆਈ ਹੈ ਤੇ ਇੱਦਾਂ ਹੀ ਇਹ ਦਰਵਾਜ਼ੇ ਨਜ਼ਰ ਆਏ।
ਸਮਾਨ ਜਿਹੜਾ ਸੀ ਉਹ ਕਿੱਥੇ ਗਿਆ, ਜਿਹੜਾ ਅੰਦਰ ਸਮਾਨ ਪਿਆ ਸੀ ਕਾਂਗਰਸ ਦਾ?
ਉਹ ਸਾਨੂੰ ਇਹ ਕਿਹਾ ਜਾ ਰਿਹਾ ਵੀ ਸਮਾਨ ਕੋਈ ਜਿਹੜਾ ਹੈ ਇੱਥੋਂ ਲੈ ਕੇ ਗਏ ਨੇ।
ਤੁਹਾਡੀ ਨੌਲੇਜ ਦੇ ਵਿੱਚ ਹੈ ਕੌਣ ਲੋਕ ਨੇ ਜਿਹੜੇ ਆਏ ਸੀ, ਕੌਣ ਨੇ?
ਕੁਛ ਨਹੀਂ ਪਤਾ ਜੀ। ਅਸੀਂ ਉਹੀ ਤਾਂ ਦੇਖਣ ਆਏ ਹਾਂ ਵੀ ਇਹ ਕੌਣ ਲੋਕ ਹੈ ਜਿਨ੍ਹਾਂ ਨੇ ਆ ਸਾਡੇ ਨਾਲ ਕੀਤਾ।
ਸੋ ਸਵੇਰੇ ਨੇੜੇ ਦੇ ਬੰਦੇ ਸਾਰੇ ਇੱਥੇ ਦੋਸਤਾਂ ਮਿੱਤਰ, ਪੁਰਾਣਾ ਆਫਿਸ ਹੈ ਕਾਂਗਰਸ ਦਾ, ਉਹਨਾਂ ਨੇ ਕਿਹਾ ਜੀ ਕੋਈ ਨਵੇਂ ਬੰਦੇ ਲੱਗ ਰਹੇ ਆ, ਕੋਈ ਤਾਲੇ ਤੋੜ ਰਹੇ ਆ। ਪਹਿਲਾਂ ਉਹਨਾਂ ਨੂੰ ਲੱਗਿਆ ਕੋਈ ਪਾਰਟੀ ਦਾ, ਜਦੋਂ ਉਹਨਾਂ ਨੇ ਤਾਲੇ ਤੋੜੇ ਕੋਈ ਬੰਦੇ ਜ਼ਿਆਦੇ ਸੀ ਉਹਨਾਂ ਨਾਲ, ਕੋਈ ਕਹਿੰਦੇ ਬਦਮਾਸ਼ੀ ਨਾਲ ਕੋਈ ਵੀਡੀਓ ਵੀ ਬਣਾ ਰਹੇ ਸੀ, ਵਿੱਚ ਤਾਲੇ ਵੀ ਤੋੜ ਰਹੇ ਨੇ, ਵੀ ਤੁਹਾਡਾ ਸਮਾਨ ਵੀ ਬਾਹਰ ਕੱਢਿਆ ਜਾ ਰਿਹਾ। ਸੋ ਪਾਰਟੀ ਦਾ ਸਾਰਿਆਂ ਨੂੰ ਪਤਾ ਕੌਣ ਕੌਣ ਪਾਰਟੀ 'ਚੋਂ ਇੱਥੇ ਆ ਸਕਦਾ, ਕੌਣ ਨਹੀਂ ਆ ਸਕਦਾ। ਪਰ ਨਵੇਂ ਬੰਦੇ ਦੇਖ ਕੇ ਇਹਨਾਂ ਦਾ ਕਾਲ ਆਇਆ, ਅਸੀਂ ਆ ਕੇ ਦੇਖਿਆ ਵੀ ਇੱਥੇ ਇਹਨਾਂ ਨੇ ਜਿੱਥੇ ਸਾਡਾ ਪਾਰਟੀ ਦਾ ਨਾਮ ਲਿਖਿਆ ਉੱਥੇ ਪੇਂਟ ਕਰਤਾ ਤੇ ਜਿੰਨਾ ਪਾਰਟੀ ਦਾ ਅੰਦਰ ਸਮਾਨ ਪਿਆ ਸੀਗਾ, ਦਫ਼ਤਰ ਦਾ ਸਮਾਨ ਸੀਗਾ, ਸਾਰਾ ਇਹਨਾਂ ਨੇ ਲੋਡ ਕਰਕੇ ਆਪਣਾ ਲੈ ਜਾਣ ਦੀ ਕੋਸ਼ਿਸ਼ ਕੀਤੀ। ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ। ਜੇ ਨੋਟਿਸ ਆਇਆ ਹੁੰਦਾ ਤਾਂ ਫਿਰ ਅਸੀਂ ਇੱਥੇ ਨਾ ਆਉਂਦੇ, ਅਸੀਂ ਕੋਰਟ 'ਚ ਦੇਖਦੇ। ਨੋਟਿਸ ਆਇਆ ਨਹੀਂ, ਸਾਨੂੰ ਪੁਲਿਸ ਵੱਲੋਂ ਵੀ ਨਹੀਂ ਇਤਲਾਹ ਕੀਤਾ ਗਿਆ, ਨਾ ਕੋਰਟ ਵੱਲੋਂ ਕੀਤਾ ਗਿਆ। ਸਿੱਧਾ ਆ ਕੇ ਉਹਨਾਂ ਨੇ ਤਾਲਾ ਤੋੜ ਕੇ ਆਪਣੇ ਸਮਾਨ ਸਾਡਾ ਕੱਢ ਕੇ ਇੱਥੇ ਤੋੜ ਭੰਨ ਕਰਨ ਦੀ ਕੋਸ਼ਿਸ਼ ਕੀਤੀ।
ਕਿੰਨੇ ਚਿਰ ਤੋਂ ਬੰਦ ਸੀਗਾ?
ਸਰ, 2 ਦਿਨ ਪਹਿਲਾਂ ਮੈਂ ਯੂਥ ਕਾਂਗਰਸ ਦਾ ਆਫਿਸ ਖੋਲ੍ਹਿਆ ਸੀਗਾ ਇੱਥੇ ਆ ਕੇ, ਤੋਂ ਮੀਂਹ ਪੈਣ ਕਰਕੇ ਪਿੱਛੇ ਥੋੜ੍ਹਾ ਜਿਹਾ ਰਿਪੇਅਰ ਦਾ ਕੰਮ ਸੀਗਾ ਤੇ ਅੱਜ ਅਸੀਂ 2 ਦਿਨਾਂ ਬਾਅਦ ਆ ਕੇ ਦੇਖਿਆ ਜੀ ਇੱਥੇ ਤੋੜ ਭੰਨ ਚੱਲ ਰਹੀ ਸੀ। ਬਹੁਤ ਪੁਰਾਣੀ ਬਿਲਡਿੰਗ ਹੈ ਜੀ, ਸੋ 70-80 ਸਾਲ ਤੋਂ ਪੁਰਾਣੀ ਬਿਲਡਿੰਗ ਆ।
ਤੇ ਸਾਰੇ ਸਾਡੇ ਜ਼ਿਲ੍ਹਾ ਪ੍ਰਧਾਨ ਪੁਰਾਣੇ ਜਿੰਨੇ ਵੀ ਸੀਐਮ ਸਾਡੇ ਰਹੇ ਪੁਰਾਣੇ, ਉਹ ਵੀ ਇੱਥੇ ਦਫ਼ਤਰਾਂ ਜਾ ਕੇ ਬਹਿੰਦੇ ਰਹੇ ਨੇ। ਤੇ ਪੁਰਾਣੀ ਬਿਲਡਿੰਗ ਆ ਜੀ, ਇਹ ਨਵਾਂ ਹੀ ਅੱਜ ਦੇਖਣ ਨੂੰ ਮਿਲਿਆ। ਇਸ ਕਰਕੇ ਕੋਰਟ ਕੇਸ ਦੀ ਕੋਈ ਇਤਲਾਹ ਨਹੀਂ ਜੀ, ਕੋਈ ਸੰਮਨ ਨਹੀਂ ਆਈ ਸਾਨੂੰ।
ਕੇਸ ਲੱਗਿਆ ਹੋਇਆ ਸੀਗਾ, ਤੁਹਾਨੂੰ ਇਸ ਦੇ ਬਾਰੇ ਇਤਲਾਹ ਸੀਗੀ? ਕੋਈ ਵੱਡੇ ਨੇਤਾ ਨੂੰ ਜਾਂ ਪੁਰਾਣੇ ਨੇਤਾ ਨੂੰ?
ਕਿਸੇ ਨੂੰ ਜੀ, ਜ਼ਿਲ੍ਹਾ ਪ੍ਰਧਾਨਾਂ ਨੂੰ, ਜਿਨ੍ਹਾਂ ਜਿਹੜੇ ਸਾਡੇ ਪਾਰਟੀ ਦੇ ਨੇ ਸਾਰੇ, ਉਹਨਾਂ ਨੂੰ ਵੈਰੀਫਾਈ ਕਰ ਲਿਆ, ਕਿਸੇ ਨੂੰ ਸੰਮਨ ਨਹੀਂ ਆਏ।
ਨਹੀਂ, ਸਾਨੂੰ ਇੰਟੀਮੇਸ਼ਨ ਆਈ ਸੀ ਜੀ ਵੀ ਇੱਥੇ ਕੋਈ ਆਇਆ ਹੈ ਤੇ ਕੋਰਟ ਦੇ ਪਿਆਦੇ ਆਏ ਆ ਦੋ ਤੇ ਨਾਲ ਕੋਈ ਮਾਲਕ ਆਇਆ ਲੇਡੀ, ਤੇ ਜਿਨ੍ਹਾਂ ਨੇ ਇਨਵੈਂਟਰੀ ਕੀਤੀ ਹੈ ਤੇ ਆਪ ਜਿਹੜਾ ਵੀ ਸਮਾਨ ਇਨਵੈਂਟਰੀ ਦਾ ਹੁੰਦਾ, ਜੋ ਅਕੋਰਡਿੰਗ ਟੂ ਲੀਗਲ ਹੁੰਦਾ ਜੋ ਵੀ ਹੁੰਦਾ, ਉਹ ਲੈ ਕੇ ਚਲੇ ਗਏ ਜੀ। ਬਸ ਅਸੀਂ ਉਹੀ ਵੈਰੀਫਾਈ ਕਰਨ ਆਏ। ਹੁਣ ਦੂਜੀ ਪਾਰਟੀ ਆਈ ਹੈ, ਕਹਿੰਦੇ ਸਾਨੂੰ ਇੰਟੀਮੇਟ ਨਹੀਂ ਕੀਤਾ ਗਿਆ। ਜੋ ਹੁਣ ਸਾਨੂੰ ਪਤਾ ਲੱਗਿਆ, ਅਸੀਂ ਵੈਰੀਫਾਈ ਕਰ ਲਿਆ, ਉਹਨਾਂ ਕੋਰਟ ਦੇ ਆਰਡਰ ਸੀਗੇ ਤੇ ਉਹ ਸਾਡੇ ਕੋਲ ਆਰਡਰ ਲੈ ਕੇ ਆ ਰਹੇ ਆ ਜੀ। ਬਸ ਉਹਨਾਂ ਨੇ ਸਾਨੂੰ ਥਾਣੇ ਇੰਟੀਮੇਟ ਨਹੀਂ ਕੀਤਾ ਸੀਗਾ, ਫੋਰਸ ਨਹੀਂ ਲੈ ਕੇ ਆਏ ਸੀਗੇ ਅਸੀਂ, ਬਸ ਇਹੀ ਹੈ, ਹੋਰ ਤਾਂ ਕੁਛ ਨਹੀਂ ਜੀ।
ਸਰ, ਹੁਣ ਇਹ ਕਿਸੇ ਵੱਲੋਂ ਕੰਪਲੇਂਟ ਆਈ ਦੋਨੋਂ ਪਾਰਟੀਆਂ ਵੱਲੋਂ?
ਹਾਂਜੀ। ਨਹੀਂ, ਹਜੇ ਕੰਪਲੇਂਟ ਕੋਈ ਨਹੀਂ ਹੈਗੀ ਜੀ। ਇਹ ਦੂਜੀ ਪਾਰਟੀ ਕਹਿ ਰਹੀ ਅਸੀਂ ਕੰਪਲੇਂਟ ਦੇ ਦਾਂਗੇ, ਕੰਪਲੇਂਟ ਤੇ ਵੈਰੀਫਾਈ ਕਰ ਲਾਂਗੇ। ਦੂਜਿਆਂ ਦੇ ਆਰਡਰ ਹੈ, ਫਿਰ ਉਹ ਲੀਗਲੀ ਹੈ ਜੀ, ਲੀਗਲੀ ਸਟਰੋਂਗ ਆ, ਜੋ ਲੀਗਲੀ ਬਣਦਾ ਉਹ ਸਹੀ ਹੈ ਜੀ।
ਸਰ, ਦੱਸਿਆ ਜਾ ਰਿਹਾ ਉਹਨਾਂ ਵੱਲੋਂ ਕੋਈ ਪ੍ਰਾਈਵੇਟ ਬਾਊਂਸਰ ਵੀ ਨਾਲ ਲੈ ਕੇ ਆਂਦੇ ਗਏ ਸੀ।
ਨਹੀਂ ਜੀ, ਇਹ ਚੀਜ਼ ਦਾ ਸਾਨੂੰ ਨਹੀਂ ਪਤਾ। ਜੋ ਹੈਗਾ ਸੀਗਾ, ਜੋ ਫੋਟੋਆਂ ਵੀ ਹੈਗੀਆਂ, ਜੋ ਮੈਂ ਦੇਖੀਆਂ, ਕੋਰਟ ਦਾ ਪਿਆਦਾ ਆਇਆ ਸੀਗਾ ਨਾਲ, ਇਨਵੈਂਟਰੀ ਕਰਕੇ ਗਏ ਨੇ ਸ਼ਾਇਦ।
ਸਰ, ਦੂਜੀ ਪਾਰਟੀ ਨਾਲ ਤੁਹਾਡੀ ਗੱਲਬਾਤ ਹੋਈ ਹੈ? ਕਿੰਨੇ ਸਮੇਂ ਤੋਂ ਇਹ ਕੋਰਟ ਕੇਸ ਚੱਲ ਰਿਹਾ ਸੀ ਔਰ ਆਰਡਰ ਸੀਗੇ ਉਹਨਾਂ ਦੇ ਕੋਲ ਕਿ ਨਹੀਂ ਸੀਗੇ?
ਦੂਜੀ ਪਾਰਟੀ ਨਾਲ ਗੱਲ ਹੋਈ ਹੈ, ਸਾਡੇ ਕੋਲ ਆਰਡਰ ਲੈ ਕੇ ਆ ਰਹੀ ਹੈ। ਕਾਫੀ ਪੁਰਾਣਾ ਕੇਸ ਚੱਲ ਰਿਹਾ।
ਜੀ।
ਹਾਂਜੀ,
ਸਰ, ਕਿੰਨੇ ਨੰਬਰ ਦੱਸਿਆ ਕੋਈ?
15 ਤੋਂ 20 ਸਾਲ ਜੋ ਉਹਨਾਂ ਨੇ ਦੱਸਿਆ।
ਠੀਕ ਹੈ, ਧੰਨਵਾਦ, ਧੰਨਵਾਦ।
ਠੀਕ, ਓਕੇ ਜੀ।